ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਆਪ ਜੀ ਨੇ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਸਰਵਣ ਕੀਤਾ ਹੈ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੌ ਸੌ ਛਿਆਨਵੇਂ ਤੇ ਸੁਭਾਇਮਾਨ ਹੈ। ਸੋਢੀ ਸੁਲਤਾਨ ਪਿਤਾ ਸਤਿਗੁਰੂ ਰਾਮਦਾਸ ਸਾਹਿਬ ਜੀ ਮਨ ਨੂੰ ਆਧਾਰ ਬਣਾ ਕੇ ਕਹਿ ਰਹੇ ਨੇ, ਮਨ ਪਿਆਰਿਆ ਮਿੱਤਰਾ, ਮੈਂ ਹਰ ਹਰ ਨਾਮ ਧਨ ਰਾਸ। ਹੇ ਮੇਰੇ ਪਿਆਰੇ ਮਨ, ਮਿੱਤਰ ਮਨ, ਪਰਮਾਤਮਾ ਦਾ ਨਾਮ, ਪਰਮੇਸ਼ਰ ਦਾ ਨਾਮ ਹੀ ਮੈਨੂੰ ਅਸਲ ਧਨ ਸਰਮਾਇਆ ਜਾਪਦਾ, ਭਾਵ ਕਿ ਅਸਲੀ ਧਨ ਹੈ ਪਰਮੇਸ਼ਰ ਦਾ ਨਾਮ। ਸਤਿਗੁਰੂ ਕਹਿ ਰਹੇ ਨੇ, ਪ੍ਰੇਮ ਸਹਿਤ ਮਨ ਨੂੰ ਸਮਝਾ ਰਹੇ ਨੇ, ਸਾਨੂੰ ਢੰਗ ਦੱਸ ਰਹੇ ਹਨ ਕਿ ਜਦੋਂ ਇਹ ਨਾਮ ਨਾ ਜਪੇ, ਜਦੋਂ ਇਹ ਸੇਵਾ ਨਾ ਕਰੇ, ਜਦੋਂ ਇਹ ਸਿਮਰਨ ਦੇ ਵਿੱਚ ਨਾ ਲੱਗੇ, ਫਿਰ ਤੁਸੀਂ ਪਰਮੇਸ਼ਰ ਦੇ ਸਨਮੁਖ ਜੋਦੜੀ ਕਰਨੀ, ਪਰਮੇਸ਼ਰ ਦੇ ਸਨਮੁਖ ਅਰਦਾਸ ਕਰਨੀ ਕਿ ਹੇ ਪ੍ਰਭੂ ਮੇਰੇ ਤੇ ਰਹਿਮ ਕਰ, ਮੈਨੂੰ ਜੁਗਤ ਦੱਸ। ਫਿਰ ਪਰਮੇਸ਼ਰ ਦੱਸਦਾ ਜੁਗਤ ਵੀ ਤੂੰ ਆਪਣੇ ਮਨ ਨੂੰ ਕਹਿ ਕਿ ਮੇਰੇ ਵਾਸਤੇ ਸਾਰਾ ਕੁਝ ਹੀ ਪਰਮਾਤਮਾ ਦਾ ਨਾਮ ਹੈ, ਅਸਲੀ ਧਨ ਪਰਮਾਤਮਾ ਦਾ ਨਾਮ ਹੈ, ਕਿਉਂਕਿ ਇਹ ਧਨ ਕਦੇ ਖਤਮ ਨਹੀਂ ਹੁੰਦਾ, ਇਹ ਧਨ ਅਖੁੱਟ, ਨਾ ਨਿਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਇਹ ਸਮਝ ਪੂਰਾ ਗੁਰੂ ਦਿੰਦਾ ਹੈ, ਉਂਝ ਨਹੀਂ ਆਉਂਦੀ ਸਮਝ ਜੀ ਇਸ ਧਨ ਦੀ। ਦੁਨੀਆ ਦੇ ਝੂਠੇ ਧਨ ਅਸੀਂ ਬੜੇ ਕਮਾਏ, ਬੜੀ ਮੁਸ਼ੱਕਤ ਕੀਤੀ, ਬੜੀ ਮਿਹਨਤ ਕੀਤੀ, ਬਹੁਤ ਕੁਝ ਕੀਤਾ ਗਿਆ, ਬੜੇ ਯਤਨ ਵੀ ਕੀਤੇ ਇਸ ਧਨ ਨੂੰ ਕਮਾਉਣ ਲਈ। ਰੱਬ ਦੇ ਨਾਮ ਦਾ ਧਨ ਜਿਹੜਾ ਸੀ ਉਹ ਕਮਾਉਣ ਤੋਂ ਅਸੀਂ ਗੁਰੇਜ਼ ਕਰਦੇ ਰਹੇ, ਉਸ ਪਾਸੇ ਵੱਲ ਸਾਡਾ ਝੁਕਾਅ ਨਾ ਬਣਿਆ। ਪਰਮੇਸ਼ਰ ਦਾ ਚਿੰਤਨ ਕਰਨ ਵਾਸਤੇ ਮਨ ਤਿਆਰ ਹੀ ਨਹੀਂ ਹੋਇਆ, ਕਿਉਂਕਿ ਮਨ ਚੰਚਲ ਹੈ। ਇਹ ਰੱਬ ਨੂੰ ਵੀ ਆਪਣੀ ਸਿਆਣਪ, ਆਪਣੀ ਚਤੁਰਾਈ ਨਾਲ ਪ੍ਰਾਪਤ ਕਰਨਾ ਚਾਹੁੰਦਾ ਹੈ। ਤੇ ਸਤਿਗੁਰੂ ਕਹਿ ਉੱਠੇ, ਕਹਿਣ ਲੱਗੇ, ਹੇ ਮਨ ਚੰਚਲਾ, ਚਤੁਰਾਈ ਕਿਨੈ ਨਾ ਪਾਇਆ।
ਚਤੁਰਾਈ ਨਾ ਪਾਇਆ ਕਿਨੈ, ਤੂੰ ਸੁਣ ਮਨ ਮੇਰਿਆ, ਇਹ ਮਾਇਆ ਮੋਹਣੀ। ਤੂੰ ਇਸ ਮਾਇਆ ਮੋਹਣੀ ਦੇ ਨਾਲ ਚਿੱਤ ਲਾਈ ਬੈਠਾ। ਤੇਰਾ ਅਕੀਦਾ ਮਾਇਆ ਵਿੱਚ ਖੁੱਭਿਆ ਹੋਇਆ, ਮਾਇਆ ਵਿੱਚ ਰਮਿਆ ਹੋਇਆ, ਮਾਇਆ ਵਿੱਚ ਤੂੰ ਜੁੜਿਆ ਹੋਇਆ। ਸਭ ਆਖਿਆ ਮਨ ਨੂੰ ਸਮਝਾ ਕਿ ਮੈਂ ਤੇ ਗੁਰੂ ਦਾ ਸ਼ਬਦ ਕਮਾਉਣਾ ਹੈ। ਮੇਰੇ ਮਾਲਕ ਨੇ ਮੈਨੂੰ ਨਾਮ ਧਨ ਦਾ ਖਜ਼ਾਨਾ ਦਿੱਤਾ ਹੈ। ਉਹਦੇ ਕੋਲ ਭਗਤੀ ਦੇ ਭੰਡਾਰ ਨੇ, ਹਰ ਹਰ ਭਗਤ ਭਰੇ ਭੰਡਾਰਾ। ਇਹ ਜੀਵਨ ਦੁਬਾਰੇ ਨਹੀਂ ਮਿਲਣਾ। ਉਹਨੇ ਇਹ ਜ਼ਿੰਦਗੀ ਦੇ ਕੇ ਸਰੀਰ ਰੂਪੀ ਇਹ ਭਾਂਡਾ ਜਿਹੜਾ ਇਹਦੇ 'ਚ ਗਿਣੇ ਮਿੱਥੇ ਸਵਾਸ ਪਾਏ ਨੇ। ਸਵਾਸਾਂ ਦੀ ਗਿਣਤੀ ਵੱਧ ਘੱਟ ਨਹੀਂ ਹੋਣੀ। ਦਿਨ ਤੇ ਰਾਤ ਵਿੱਚ ਇਹ ਘੱਟ ਰਹੇ ਨੇ ਨਿਤਾ ਪ੍ਰਤੀ, ਜਿੰਨੇ ਪਾ ਦਿੱਤੇ ਓਨੇ ਲੈ ਸਕਾਂਗੇ। ਤਾਂ ਤੇ ਸਾਹਿਬ ਸਤਿਗੁਰੂ ਰਾਮਦਾਸ ਸਾਹਿਬ ਜੀ ਕਹਿਣ ਲੱਗੇ, ਆਪਣੇ ਮਨ ਨੂੰ ਸਮਝਾ ਵੀ ਸੱਚ ਦਾ ਧਨ ਇਕੱਤਰ ਕਰ, ਉਹ ਖਜ਼ਾਨਾ ਜਿਹੜਾ ਹੈ ਉਹਦੇ ਵਿੱਚੋਂ ਧਨ ਲੈ ਲੈ ਜਿਹੜਾ ਤੇਰੇ ਪਿਓ ਦਾਦੇ ਦਾ ਖਜ਼ਾਨਾ ਪੀਓ ਦਾਦੇ ਕਾ। ਖੋਲ ਡਿਠਾ ਖਜ਼ਾਨਾ ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾਂ ਕਾ ਕਛੂ ਨਾ ਮੂਲ, ਭਰੇ ਭੰਡਾਰ ਅਖੂਟ ਅਤੋਲ। ਇੱਥੇ ਸਤਿਗੁਰਾਂ ਆਖਿਆ ਅਸਲੀ ਧਨ ਹੈ, ਮੁੱਕਦਾ ਨਹੀਂ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਇਹ ਤੇ ਵੱਧਦਾ ਜਾ ਰਿਹਾ ਜੀ, ਇਹਦੇ 'ਚ ਤੋੜ ਨਹੀਂ, ਇਹਨੇ ਕਦੇ ਸਮਾਪਤ ਨਹੀਂ ਹੋਣਾ। ਇੱਕ ਪਾਸੇ ਸਤਿਗੁਰਾਂ ਆਖਿਆ ਇਹਨੂੰ ਤੁਸੀਂ ਇਕੱਤਰ ਨਹੀਂ ਕਰਦੇ, ਤੁਸੀਂ ਜਿਹੜਾ ਧਨ ਇਕੱਠਾ ਕਰ ਰਹੇ ਹੋ, ਬਾਬਾ ਕਹਿਣ ਲੱਗਾ ਇਹ ਕੱਚਾ ਧਨ ਹੈ, ਕਾਚਾ ਧਨ ਸੰਚੈ ਮੂਰਖ ਗਾਵਾਰ। ਮੂਰਖ ਲੋਕ, ਗਵਾਰ ਲੋਕ ਜਿਹੜੇ ਨੇ ਕੱਚੇ ਧਨ ਦੀ ਇਕੱਤਰਤਾ ਕਰ ਰਹੇ ਨੇ, ਕੱਚਾ ਧਨ ਵਿਹਾਜ ਰਹੇ ਹਨ। ਮਨਮੁਖ ਭੂਲੇ ਅੰਧ ਗਵਾਰ।
ਹੈਂ?
ਉੱਠ ਪਿਆ।
ਹਾਂ, ਉੱਠਿਆ।
ਮਨਮੁਖ ਭੂਲੇ ਅੰਧ ਗਵਾਰ।
ਅਗਿਆਨਤਾ ਦੇ ਹਨੇਰੇ 'ਚ ਅੰਨੇ ਮਨਮੁਖ। ਇਹ ਧਨ ਜੋੜਿਆ, ਵਿਖਿਆ ਕੈ ਧਨ ਸਦਾ ਦੁੱਖ ਹੋਏ, ਜਿਹਨੇ ਦੁੱਖ ਦਿੱਤਾ ਜੀ। ਧਨ ਇਕੱਤਰ ਕੀਤਾ, ਗੱਡੀ ਲੈ ਲਈ, ਗੱਡੀ 'ਤੇ ਕੋਈ ਮਾੜੀ ਘਟਨਾ ਵਾਪਰ ਗਈ, ਆਪਾਂ ਫਿਰ ਆਖਿਆ ਵੀ ਇਹ ਤੇ ਨਾ ਲੈਂਦੇ ਚੰਗੇ ਸੀ, ਸਾਈਕਲ 'ਤੇ, ਸਕੂਟਰ 'ਤੇ, ਮੋਟਰਸਾਈਕਲ 'ਤੇ ਚੰਗੇ ਸੀ। ਸਾਰਿਆਂ ਤੋਂ ਵਧੀਆ ਸਨ ਪੈਂ ਪੈਦਲ ਪੈਂਡੇ। ਧਾਰਮਿਕ ਯਾਤਰਾ ਤੋਂ ਆਉਂਦਾ ਹੋਇਆ ਇੱਕ ਪਰਿਵਾਰ ਕਿਸੇ ਨਾਲ ਵੀ ਨਹੀਂ ਟਕਰਾਈ ਗੱਡੀ, ਦਰਖਤ ਨਾਲ ਜਾ ਕੇ ਵੱਜੀ, ਆਪਣੇ ਆਪ ਸਾਰੇ ਪਰਿਵਾਰ ਦੇ ਮੈਂਬਰ ਖਤਮ, ਸਮਾਪਤ ਹੋ ਗਏ। ਇਹ ਸਾਡੇ ਬਣਾਏ ਹੋਏ ਸੁੱਖ ਨੇ ਜੀ। ਜਿਹੜਾ ਸੁੱਖ ਅਸੀਂ ਖੁਦ ਬਣਾਇਆ ਹੈ ਆਪਣੀ ਵਿਗਿਆਨਕ ਕਾਢ ਦੇ ਨਾਲ, ਉਹਦੇ ਪਿੱਛੇ ਬੜੇ ਵੱਡੇ ਦੁੱਖ ਛੁਪੇ ਹੋਏ ਨੇ। ਜਿਹੜਾ ਸੁੱਖ ਪਰਮਾਤਮਾ ਦਿੰਦਾ ਉਹਨੂੰ ਕਿਹਾ ਆਨੰਦ। ਆਨੰਦ ਦੇ ਪਿੱਛੇ ਕੋਈ ਦੁੱਖ ਨਹੀਂ, ਉਦੋਂ ਫਿਰ ਸੁੱਖ ਹੀ ਸੁੱਖ ਹਨ। ਤੇ ਉਹ ਆਨੰਦ ਦੀ ਅਵਸਥਾ ਵਿੱਚ ਜਿੰਨੇ ਮਰਜ਼ੀ ਦੁੱਖ ਆ ਜਾਣ, ਇਹਦੇ ਅੰਦਰ ਇੰਨੀ ਤਾਕਤ ਆ ਜਾਂਦੀ, ਸਹਿਣ ਕਰਦਾ, ਉਲਾਂਭਾ ਦਿੰਦਾ ਹੀ ਨਹੀਂ। ਸਾਰਾ ਪਰਿਵਾਰ ਵਾਰਿਆ ਜਾਂਦਾ ਤਾਂ ਵੀ ਸ਼ੁਕਰਾਨਾ, ਆਰੇ ਨਾਲ ਤਨ ਦੋ ਫੱਟ ਹੋ ਜਾਂਦਾ ਤਾਂ ਵੀ ਸ਼ੁਕਰਾਨਾ, ਉਬਲਦੀ ਦੇਗ ਵਿੱਚ ਉਬਾਲੇ ਖਾਂਦਾ ਸਿੱਖ, ਗੁਰੂ ਨੇ ਤੇ ਖਾਣੇ ਹੀ ਸਨ, ਸਿੱਖ ਖਾਂਦਾ ਜੀ ਉਬਾਲੇ, ਭਾਈ ਦਿਆਲਾ ਕੋਈ ਪਰਵਾਹ ਨਹੀਂ, ਕਹਿੰਦਾ ਬਸ ਮੇਰਾ ਮੂੰਹ ਜਿਹੜਾ ਮੇਰੇ ਗੁਰੂ ਵੱਲ ਰੱਖੋ, ਹੋਰ ਕੋਈ ਨਹੀਂ ਚਾਹੀਦਾ ਮੈਨੂੰ। ਹੁਣ ਕਿਸੇ ਵਿਅਕਤੀ ਨੂੰ ਰੂੰ ਵਿੱਚ ਲਪੇਟ ਕੇ ਆਵਾਜ਼ ਦਈਏ ਵੀ ਤੈਨੂੰ ਅਗਨ ਭੇਟ ਕਰ ਦੇਣਾ, ਛੱਡ ਦੇ ਸਿੱਖੀ। ਇਹ ਸਨ ਸਿੱਖ ਗੁਰੂ ਦੇ। ਸਾਡਾ ਤਾਂ ਸਿਰ ਦਰਦ ਹੋ ਜਾਏ, ਗੁਰੂ ਘਰ ਆਉਣਾ ਛੱਡ ਦਿੱਤਾ, ਨਿਤਨੇਮ ਛੱਡ ਦਿੱਤਾ ਵੀ ਆਪਾਂ ਠੀਕ ਨਹੀਂ। ਪਰ ਇੱਥੇ ਤੇ ਰੂੰ ਵਿੱਚ ਲਪੇਟੇ ਜਪਜੀ ਦੀ ਆਵਾਜ਼, ਆਰੇ ਨਾਲ ਤਨ ਚੀਰਿਆ ਗਿਆ, ਦੋਵਾਂ ਫੱਟਾਂ ਚੋਂ ਜਪਜੀ ਦੀ ਆਵਾਜ਼। ਉਹਨਾਂ ਆਖਿਆ ਹੁਣ ਵੇਖਾਂਗਾ ਜਪਜੀ ਕਿਵੇਂ ਕਰਨਾ ਹੈ। ਭਾਈ ਮਤੀ ਦਾਸ ਜੀ ਕਹਿੰਦੇ ਨੇ ਪੂਰਾ ਕਰਕੇ ਜਾਵਾਂਗਾ, ਉਂਝ ਨਹੀਂ ਜਾਂਦਾ। ਹੈਰਾਨ ਹੋ ਗਏ ਜਲਾਦ। ਬੜੀ ਵੱਡੀ ਭੀੜ ਸੀ ਜਨਮ ਦੀ, ਇਕੱਲਿਆਂ ਨੂੰ ਨਹੀਂ ਸੀ ਕੀਤਾ ਗਿਆ, ਸਾਰਿਆਂ ਦੇ ਸਾਹਮਣੇ ਤਨ ਚੀਰਿਆ ਗਿਆ ਸੀ ਕਿ ਲੋਕ ਡਰ ਜਾਣ, ਆਪੇ ਧਰਮ ਛੱਡ ਕੇ ਮੁਸਲਮਾਨ ਬਣ ਜਾਣ। ਜਦੋਂ ਵਕਤ ਮਿਲਦਾ ਸਿੱਖ ਜ਼ਿਆਦਾ ਬਾਣੀ ਪੜ੍ਹਦੇ ਨੇ, ਅਸੀਂ ਜ਼ਿਆਦਾ ਸੌਂਦੇ ਹਾਂ। ਛੁੱਟੀ ਵਾਲੇ ਦਿਨ ਆਪਾਂ ਛੱਡ ਦਿੰਦੇ ਹਾਂ ਵੀ ਅੱਜ ਨਹੀਂ ਜਾਣਾ, ਆਪਾਂ ਲੇਟ ਉੱਠਾਂਗੇ, ਅੱਜ ਅੱਜ ਤੇ ਛੁੱਟੀ, ਅੱਜ ਤੇ ਬੱਚਿਆਂ ਸਕੂਲ ਨਹੀਂ ਜਾਣਾ, ਆਪਾਂ ਲਾਭ ਲੈਂਦੇ ਹਾਂ ਸੌਣ ਦਾ। ਸਤਿਗੁਰਾਂ ਆਖਿਆ ਸੱਜਣਾ ਚੇਤੇ ਰੱਖ, ਤੂੰ ਸਾਰਾ ਕੁਝ ਗਵਾ ਲਿਆ, ਦਿਨ ਵੀ ਗਵਾਈ ਜਾਂਦਾ, ਰਾਤ ਵੀ ਗਵਾਈ ਜਾਂਦਾ, ਨਾਮ ਜਪਦਾ ਨਹੀਂ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ। ਇੰਨਾ ਖਾ ਰਿਹਾ, ਖਾਣ ਲਈ ਪਚਾਉਣ ਲਈ ਗੋਲੀਆਂ ਲੈਂਦਾ। ਫਿਰ ਸਵੇਰ ਤੋਂ ਕੰਮ ਹੁੰਦਾ, ਜਦੋਂ ਉੱਠਿਆ ਬੈੱਡ ਟੀ ਤੋਂ ਗੱਲ ਸ਼ੁਰੂ ਹੋ ਗਈ। ਕਈਆਂ ਨੇ ਪਾਣੀ ਤੋਂ ਆਰੰਭਤਾ ਕੀਤੀ, ਪਾਣੀ ਦਾ ਗਲਾਸ ਪੀ ਕੇ।
ਤੇ ਦੇਰ ਰਾਤ ਜਿੰਨਾ ਚਿਰ ਸੌਂਦਾ ਨਹੀਂ ਕੁਝ ਨਾ ਕੁਝ ਖਾ ਰਿਹਾ ਹੈ। ਇਸ ਇਹੀ ਕਾਰਨ ਹੈ ਵੀ ਬੱਧਾ ਨਾ ਖਾਣ ਕਰਕੇ, ਨਿਯਮ ਨਾ ਬਣਨ ਕਰਕੇ ਅਸੀਂ ਰੋਗੀ ਹੋ ਰਹੇ ਹਾਂ। ਸਤਿਗੁਰ ਆਖਿਆ ਬਰਬਾਦ ਕਰ ਰਹੇ ਜ਼ਿੰਦਗੀ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੈ ਜਾਏ। ਅੱਗੇ ਸੁਚੇਤ ਕੀਤਾ ਕਿਉਂ ਇਹ ਗਵਾਚ ਰਿਹਾ ਹੈ। ਸਾਹਿਬ ਕਹਿਣ ਲੱਗੇ ਨਾਮ ਨਾ ਜਾਣਿਆ ਰਾਮ ਕਾ ਮੂੜੇ, ਫਿਰ ਪਾਛੈ ਪਛਤਾਹੇ ਰੇ। ਤੂੰ ਰੱਬ ਦੇ ਨਾਮ ਨੂੰ ਨਹੀਂ ਜਾਣਦਾ, ਤੂੰ ਪਰਮੇਸ਼ਰ ਦਾ ਚਿੰਤਨ ਨਹੀਂ ਕੀਤਾ, ਪਰਮੇਸ਼ਰ ਦੀ ਆਰਾਧਨਾ ਨਹੀਂ ਕੀਤੀ, ਉਹਦੇ ਬਾਰੇ ਜਾਣਕਾਰੀ ਹਾਸਲ ਨਹੀਂ ਕੀਤੀ, ਤਾਂ ਤੇ ਸੱਜਣਾ ਚੇਤੇ ਰੱਖ, ਫਿਰ ਪਛਤਾਏਗਾ। ਫਿਰ ਪਛਤਾਇਆ ਕੰਮ ਨਹੀਂ ਹੋਣਾ, ਪੱਲੇ ਨਹੀਂ ਪੈਣਾ ਕੁਝ ਵੀ। ਸਤਿਗੁਰ ਆਖਿਆ ਸਮਝਾ ਦੇ ਮਨ ਨੂੰ, ਕਹਿ ਦੇ ਮਨ ਨੂੰ, ਮੇਰੇ ਮਨਾ, ਇਹ ਮਿੱਤਰ ਮਨ, ਪਿਆਰੇ ਮਨ, ਕਿ ਮੇਰਾ ਅਸਲੀ ਧਨ ਨਾਮ ਹੈ, ਮੇਰਾ ਅਸਲੀ ਧਨ ਸੇਵਾ ਹੈ, ਮੇਰਾ ਅਸਲੀ ਧਨ ਸਿਮਰਨ ਹੈ, ਮੇਰਾ ਅਸਲੀ ਧਨ ਮੇਰਾ ਰੱਬ ਹੈ, ਪਰਮਾਤਮਾ ਹੈ, ਮੈਂ ਉਹਨੂੰ ਮਿਲਣਾ ਚਾਹੁੰਦਾ। ਮਨ ਪਿਆਰਿਆ ਜੀਉ ਮਿੱਤਰਾ, ਹਰ ਹਰ ਸਦਾ ਸੰਭਾਲੇ। ਉਹਦੀ ਸੰਭਾਲ ਕਰ ਪਰਮੇਸ਼ਰ ਦੀ। ਮਨ ਨੇ ਆਖਿਆ ਵੀ ਤੇਰਾ ਧਨ ਤੇ ਹੈ, ਮੈਨੂੰ ਤੇ ਇਹਦਾ ਪਤਾ ਹੀ ਨਹੀਂ ਮਿਲਦਾ ਕਿੱਥੋਂ ਹੈ। ਜਦੋਂ ਸਤਿਗੁਰ ਆਖਿਆ ਨਾ ਮਨਾ ਅਸਲੀ ਧਨ ਨਾਮ ਹੈ, ਤੇ ਮਨ ਅੱਗੋਂ ਜਵਾਬ ਦਿੰਦਾ ਦਾਤਾ ਵੀ ਮੈਨੂੰ ਨਹੀਂ ਪਤਾ। ਸਤਿਗੁਰੂ ਰਾਮਦਾਸ ਸਾਹਿਬ ਇਹ ਧਨ ਕਿੱਥੋਂ ਮਿਲਣਾ ਹੈ? ਹੋਵੇਗਾ ਤੁਹਾਡੇ ਵਾਸਤੇ ਅਸਲੀ ਧਨ, ਪਰ ਮੈਨੂੰ ਨਹੀਂ ਜਾਣਕਾਰੀ, ਕਿਹਦੇ ਕੋਲ ਜਾਵਾਂ? ਦੂਜਾ ਧਨ ਤੇ ਮਿਲ ਜਾਂਦਾ, ਕੰਮ ਕਰੀਏ ਦਿਹਾੜੀ ਮਿਲ ਜਾਂਦੀ, ਨੌਕਰੀ ਪੇਸ਼ੇ ਤੋਂ ਤਨਖਾਹ ਮਿਲ ਜਾਂਦੀ, ਆਪਣਾ ਕਾਰੋਬਾਰ ਕਰ ਲਈਏ ਬਚਤ ਹੋ ਜਾਂਦੀ, ਪਰ ਇਹ ਧਨ ਸਤਿਗੁਰੂ ਕਹਿਣ ਲੱਗੇ ਇਹ ਵੀ ਮਿਲਦਾ ਹੈ, ਇੱਕ ਥਾਂ ਤੋਂ ਮਿਲਦਾ, ਬਸ ਰੱਬ ਦੇ ਦਰ ਤੋਂ। ਦਵਾਂਦਾ ਕੌਣ ਹੈ? ਇਸ ਧਨ ਬਾਰੇ ਦੱਸਦਾ ਕੌਣ ਹੈ? ਸਤਿਗੁਰੂ ਕਹਿਣ ਲੱਗੇ ਗੁਰ ਪੂਰੈ ਨਾਮ ਦ੍ਰਿੜਾਇਆ, ਹਰ ਧੀਰਕ ਹਰ ਸ਼ਾਬਾਸ਼। ਧੀਰਕ ਕਹਿੰਦੇ ਨੇ ਹੌਸਲੇ ਨੂੰ। ਜਿਸ ਮਨੁੱਖ ਦੇ ਹਿਰਦੇ ਵਿੱਚ ਪੂਰੇ ਗੁਰੂ ਨੇ ਪ੍ਰਭੂ ਦਾ ਨਾਮ ਦ੍ਰਿੜ ਕਰਵਾ ਦਿੱਤਾ, ਪੱਕਾ ਕਰਵਾ ਦਿੱਤਾ, ਗੁਰੂ ਕੋਲ ਆਈਏ ਨਾ ਤੇ ਗੁਰੂ ਕਹਿੰਦਾ ਇਹ ਹੈ ਅਸਲੀ ਨਾਮ ਧਨ।
ਕੀ ਦਿੰਦਾ ਜੀ ਗੁਰੂ? ਨਾਮ ਦਾ ਧਨ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ। ਜਦੋਂ ਇਹ ਦ੍ਰਿੜ ਹੋ ਗਿਆ, ਪੱਲੇ ਕੀ ਪਿਆ? ਚਿੰਤਾ ਸਗਲ ਵਿਨਾਸ਼ੀ, ਸਾਰੀਆਂ ਚਿੰਤਾਵਾਂ ਦਾ ਮੇਰੇ ਮਾਲਕ ਨੇ ਨਾਸ਼ ਕਰ ਦਿੱਤਾ। ਕਰ ਕਿਰਪਾ ਆਪਣੋ ਕਰ ਲੀਨਾ ਮਨ ਵਸਿਆ ਅਬਿਨਾਸੀ। ਉਹ ਪਰਮੇਸ਼ਰ, ਉਹ ਮਾਲਕ, ਉਹ ਅਕਾਲ ਪੁਰਖ ਮਨ ਵਿੱਚ ਵਸ ਗਿਆ। ਜਦੋਂ ਮਨ ਵਿੱਚ ਵਸਿਆ ਤੇ ਬੜਾ ਵੱਡਾ ਧੀਰਜ ਆ ਗਿਆ ਮਨ ਨੂੰ। ਪਰਮਾਤਮਾ ਕੀ ਕਰਦਾ? ਉਸ ਨੂੰ ਪਰਮਾਤਮਾ ਧੀਰਜ ਦਿੰਦਾ ਹੈ। ਪਰਮਾਤਮਾ ਉਸ ਸਿੱਖ ਨੂੰ, ਸੇਵਕ ਨੂੰ ਸ਼ਾਬਾਸ਼ ਦਿੰਦਾ ਹੈ, ਇਹ ਗਿਆਨ ਦਿੰਦਾ ਹੈ। ਹਉ ਪੂੰਜੀ ਨਾਮ ਦਸਾਏ ਦਾ, ਉਹ ਦੱਸੇ ਹਰ ਤਨ ਰਾਸ। ਹਉ ਦਾ ਅਰਥ ਹੈ ਮੈਂ, ਪੂੰਜੀ ਦਾ ਅਰਥ ਹੁੰਦਾ ਰਾਸ, ਸਰਮਾਇਆ। ਦਸਾਏ ਦਾ ਮੈਂ ਪੁੱਛਦਾ ਹਾਂ, ਭਾਲ ਕਰ ਰਿਹਾ ਵੀ ਮੈਂ ਨਾਮ ਦਾ ਧਨ ਲੱਭ ਰਿਹਾ। ਨਾਮ ਧਨ ਵੀ ਲੱਭਣਾ ਪੈਂਦਾ ਹੈ ਜੀ। ਨਾਮ ਦਾ ਧਨ ਲੱਭਣ ਲਈ ਜਾਣਾ ਪੈਂਦਾ ਹੈ ਗੁਰੂ ਘਰਾਂ ਵਿੱਚ। ਨਾਮ ਦਾ ਧਨ ਲੱਭਣ ਲਈ ਜਾਣਾ ਪੈਂਦਾ ਹੈ ਮਹਾਨ ਸਤਿਪੁਰਸ਼ਾਂ ਕੋਲ, ਪੂਰਿਆਂ ਕੋਲ। ਨਾਮ ਦਾ ਧਨ ਲੱਭਣ ਲਈ ਜਾਣਾ ਪੈਂਦਾ ਹੈ ਸਤ ਸੰਗਤ ਵਿੱਚ। ਨਾਮ ਦਾ ਧਨ ਲੱਭਣ ਲਈ ਜਾਣਾ ਪੈਂਦਾ ਹੈ ਉਹਨਾਂ ਪਿਆਰਿਆਂ ਦੀ ਸੰਗਤ ਵਿੱਚ ਜਿਹੜੇ ਸਵਾਸ ਸਵਾਸ ਜਪਦੇ ਨੇ। ਉਹਨਾਂ ਪਿਆਰਿਆਂ ਕੋਲ ਜਾਣਾ ਪੈਂਦਾ ਜਿਹੜੇ ਆਪ ਜਪਦੇ ਨੇ, ਦੂਜਿਆਂ ਨੂੰ ਜਪਾਉਂਦੇ ਨੇ। ਨਾਮ ਦਾ ਧਨ ਲੱਭਣ ਲਈ ਸਤਿਗੁਰ ਆਖਿਆ ਕਹਿਣਾ ਪੈਂਦਾ ਹੈ, ਆਵੋ ਭੈਣੇ ਗਲ ਮਿਲਹਾ ਅੰਕ ਸਹੇਲੜੀਆਂ। ਆਪਾਂ ਮਿਲੇ, ਆਪਾਂ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਇਕੱਤਰ ਹੋਏ। ਪਾਠ ਕਰਨ ਤੋਂ ਪਹਿਲੋਂ ਵੀ ਤੇ ਸਮਾਪਤੀ ਤੇ ਵੀ ਨਿੰਦਿਆ ਚੁਗਲੀ, ਹੋਰ ਹੋਰ ਗੱਲਾਂ। ਸਤਿਗੁਰ ਆਖਿਆ ਨਹੀਂ, ਜੇ ਮਿਲ ਬੈਠਾ ਤੇ ਆਪਣੀਆਂ ਸਹੇਲੀਆਂ ਨੂੰ ਆਖੀ ਜੀਵ ਇਸਤਰੀਆਂ ਨੂੰ, ਆਓ ਭੈਣੇ ਗਲ ਮਿਲ ਅੰਕ ਸਹੇਲੜੀਆਂ। ਕੀ ਕਰੀਏ ਮਿਲ ਕੇ? ਨਿੰਦਿਆ ਚੁਗਲੀ ਨਹੀਂ। ਮਿਲ ਕੇ ਕਰਹਿ ਕਹਾਣੀਆਂ ਸਮਰੱਥ ਕੰਤ ਕੀਆਂ। ਤਾਂ ਤੇ ਭਗਤਾਂ ਨੇ ਆਖਿਆ ਮੇਰਾ ਮਾਂ ਪਿਓ ਹੈ ਨਿੰਦਿਆ ਨਿੰਦਾ, ਬਾਪ ਨਿੰਦਾ ਮਹਿਤਾਰੀ। ਕਿਉਂ? ਮਾਂ ਪਿਓ ਬੜਾ ਧਿਆਨ ਰੱਖਦਾ ਹੈ। ਕਹਿਣ ਲੱਗੇ ਨਿੰਦਿਆ ਵੀ ਮੇਰਾ ਧਿਆਨ ਰੱਖਦੀ, ਜਿਹੜਾ ਮੇਰੀ ਨਿੰਦਿਆ ਕਰ ਰਿਹਾ ਮੇਰੇ ਕੱਪੜੇ ਧੋ ਰਿਹਾ। ਨਿੰਦਕ ਨੂੰ ਤੁਲਨਾ ਦਿੱਤੀ ਜਮਾਦਾਰ ਨਾਲ ਵੀ ਤੂੰ ਕਰ ਤੇ ਰਿਹਾ, ਸਾਡਾ ਸੁਭਾਅ ਬੜਾ ਚੰਚਲ ਹੈ, ਮਨ ਟਿਕਦਾ ਨਹੀਂ। ਆਪਾਂ ਕਹਿੰਦੇ ਹਾਂ ਨਹੀਂ ਕਰਨੀ ਗੱਲ, ਪਰ ਫਿਰ ਵੀ ਕਰ ਰਹੇ ਹਾਂ ਦੂਜੇ ਦੀ ਭੁਗਤੋਈ। ਸਤਿਗੁਰ ਆਖਿਆ ਜਮਾਦਾਰ ਬਣ ਗਿਆ, ਉਹਦੇ ਪਾਪਾਂ ਦੀਆਂ ਪੰਡਾਂ ਆਪਣੇ ਸਿਰ ਤੇ ਰੱਖ ਕੇ ਢੋ ਰਿਹਾ।
ਕਿਉਂਕਿ ਮਨ ਟੇਢਾ ਬੜਾ ਸੀ, ਇਹ ਮੰਨਿਆ ਹੀ ਨਹੀਂ। ਇਹਨੇ ਪ੍ਰੇਰਨਾ ਦਿੱਤੀ, ਇਹਨੇ ਕਰਨਾ ਸ਼ੁਰੂ ਕਰ ਦਿੱਤਾ। ਬਾਬੇ ਦੇ ਦਰ ਤੇ ਬਹਿ ਕੇ ਗੁਰੂ ਦੀ ਹਦੂਦ ਅੰਦਰ ਵੀ ਅਸੀਂ ਮਾੜੇ ਤਰੀਕੇ ਨਾਲ ਕਿਸੇ ਦੀ ਬਖਤੋਈ ਕਰ ਰਹੇ ਹਾਂ। ਸਤਿਗੁਰ ਆਖਿਆ, ਮੈਂ ਤੇ ਨਾਮ ਲੱਭ ਰਿਹਾ, ਮੇਰੇ ਤੇ ਕੋਈ ਕਿਰਪਾ ਕਰੇ, ਮੈਂ ਹਰ ਨਾਮ ਸਰਮਾਏ ਦੀ ਭਾਲ ਕਰਦਾ ਫਿਰਦਾ, ਜੇ ਕੋਈ ਮੈਨੂੰ ਉਸ ਨਾਮ ਧਨ ਨਾਮ ਸਰਮਾਏ ਦੀ ਦੱਸ ਪਾਵੇ ਤੇ ਮੈਂ ਉਹਦੇ ਤੋਂ ਆਪਾ ਕੁਰਬਾਨ ਕਰ ਦਿਆਂਗਾ। ਹਉ ਤਿਸ ਵਿਟੋਂ ਖੰਨ ਖੰਨੀਐ, ਮੈਂ ਮੇਲੇ ਹਰ ਪ੍ਰਭ ਪਾਸ। ਮੈਨੂੰ ਹਰੀ ਪ੍ਰਭੂ ਦੇ ਨਾਲ ਜਿਹੜਾ ਜੋੜਦਾ ਏ। ਕੋਈ ਜਨ ਹਰ ਸਿਉ ਦੇਵੈ ਜੋਰ ਚਰਨ ਕਹੂੰ ਬਕੂੰ ਸੁਭ ਰਸਨਾ ਦੀਜੈ ਪ੍ਰਾਨ ਆਕੋਰ। ਮੈਂ ਉਹਦੇ ਤੋਂ ਸਦਕੇ ਜਾਵਾਂ, ਕੁਰਬਾਨ ਜਾਵਾਂ, ਵਾਰੀ ਜਾਵਾਂ, ਭੋਲੀ ਜਾਵਾਂ, ਵਿਟਹੁ ਜਾਵਾਂ। ਮੈਂ ਅੰਤਰ ਪ੍ਰੇਮ ਬ੍ਰਹਮ ਕਾ ਕਿਉ ਸੱਜਣ ਮਿਲੈ ਮਿਲਾਸ। ਮੇਰੇ ਹਿਰਦੇ ਵਿੱਚ ਪਿਆਰੇ ਪ੍ਰਭੂ ਦਾ ਪ੍ਰੇਮ ਜਿਹੜਾ ਉਹ ਵਸ ਰਿਹਾ ਹੈ। ਉਹ ਸੱਜਣ ਮੈਨੂੰ ਕਿਵੇਂ ਮਿਲੇ, ਮੈਂ ਉਸ ਨੂੰ ਕਿਵੇਂ ਮਿਲਾਂ, ਮੈਨੂੰ ਕੋਈ ਆ ਕੇ ਤਰੀਕਾ ਦੱਸੇ, ਮੇਰੇ 'ਤੇ ਕੋਈ ਰਹਿਮ ਕਰੇ, ਮੇਰੇ 'ਤੇ ਕੋਈ ਤਰਸ ਕਰੇ, ਤੇ ਤਰੀਕੇ ਦੱਸਣ ਵਾਲੇ ਤੋਂ ਵੀ ਵਾਰਨੇ ਜਾਵਾਂਗੇ। ਹਰ ਹਰ ਆਪ ਮਿਲਾਏ ਗੁਰ, ਮੈਂ ਦੱਸੇ ਹਰ ਤਨ ਰਾਸ। ਹਰੀ ਤੂੰ ਆਪ ਹੀ ਮੈਨੂੰ ਗੁਰੂ ਮਿਲਾ ਦੇ, ਗੁਰੂ ਮਿਲੇਗਾ, ਰਸਤਾ ਦੱਸ ਦੇਗਾ, ਤਾਂ ਕਿ ਮੈਂ ਮੈਨੂੰ ਗੁਰੂ ਤੇਰਾ ਨਾਮ ਧਨ ਸਰਮਾਇਆ ਜਿਹੜਾ ਵਿਖਾ ਦੇ। ਗੁਰੂ ਵਿਖਾ ਦਿੰਦਾ ਜੀ, ਗੁਰੂ ਕੋਲ ਆਉਂਦਿਆਂ ਨਾਮ ਧਨ ਮਿਲ ਜਾਂਦਾ ਜਦੋਂ ਝੋਲੀ ਅੱਡ ਕੇ ਸਿੱਖ ਮੰਗਦਾ ਹੈ। ਪਰ ਆਪਾਂ ਤੇ ਗੁਰੂ ਕੋਲ ਆ ਕੇ ਵੀ ਨਾਮ ਧਨ ਨਹੀਂ ਮੰਗਦੇ, ਹੋਰ ਹੋਰ ਮੰਗੀ ਜਾਂਦੇ ਹਾਂ। ਸਤਿਗੁਰਾਂ ਆਖਿਆ, ਤੇਰਾ ਤੇ ਅਕਾਲ ਪੁਰਖ ਦਾ ਸੰਬੰਧ ਜੁੜ ਜਾਂਦਾ ਜਦੋਂ ਤੂੰ ਅਰਦਾਸ ਕਰਨਾ ਗੁਰੂ ਦੇ ਸਾਹਮਣੇ। ਇਹ ਨਹੀਂ ਵੀ ਤੁਸੀਂ ਅਰਦਾਸ ਦੀ ਆਰੰਭਤਾ ਕੀਤੀ, ਸਾਰੇ ਅੱਖਰ ਲਿਖੇ ਹੋਏ ਪੜ੍ਹੇ ਤੇ ਤਾਂ ਜੋ ਕੁਝ ਤੁਸੀਂ ਬੋਲ ਰਹੇ ਹੋ ਨਾ ਹੱਥ ਜੋੜ ਕੇ, ਇਹ ਸਿੱਧਾ ਸੰਬੰਧ ਹੈ ਪਰਮੇਸ਼ਰ ਨਾਲ। ਸਾਹਮਣੇ ਖਲੋਤੇ ਤੁਸੀਂ ਕਹਿ ਰਹੇ ਹੋ ਕਿ ਮਾਲਕਾ ਮੈਂ ਆ ਗਿਆ ਤੇਰੇ ਦਰ ਤੇ, ਮੇਰੀ ਅਰਜ਼ ਹੈ, ਮੇਰੀ ਬੇਨਤੀ ਹੈ, ਧਿਆਨ ਨਾਲ ਸੁਣੀ। ਗੁਰਬਾਣੀ ਨੇ ਆਖਿਆ ਇਹ ਪੰਕਤੀ ਪੜ੍ਹ ਲਈ, ਦੇ ਕੰਨ ਸੁਣੋ ਅਰਦਾਸ ਜੀਓ। ਦਾਤਾ ਤੇਰੇ ਕੋਲ ਆਇਆ, ਮੇਰੀ ਬੇਨਤੀ ਮੇਰੀ ਅਰਦਾਸ ਧਿਆਨ ਦੇ ਕੇ ਸੁਣੀ। ਜੇ ਕੋਈ ਆਪਣੀ ਗੱਲ ਨਾ ਸੁਣੇ, ਆਪਾਂ ਕਿਤੇ ਧਿਆਨ ਹੀ ਨਹੀਂ ਦਿੱਤਾ, ਚੰਗੀ ਤਰ੍ਹਾਂ ਸੁਣ ਕੇ ਤੂੰ ਤਾਂ ਮੇਰੀ ਗੱਲ ਸੁਣੀ ਨਹੀਂ, ਬੱਚਿਆਂ ਦੀ ਨਾ ਸੁਣੋ, ਚਿੜ ਜਾਂਦੇ ਨੇ ਵੀ ਮੇਰੀ ਗੱਲ ਨਹੀਂ ਤੁਸੀਂ ਸੁਣ ਰਹੇ। ਸਤਿਗੁਰਾਂ ਆਖਿਆ ਗੁਰੂ ਕੋਲੋਂ ਵੀ ਵਕਤ ਕੱਢ ਕੇ ਆਈ, ਆਪਣੇ ਦਿਲ ਦੀ ਗੱਲ ਗੁਰੂ ਨੂੰ ਦੱਸੀ ਤੇ ਫਿਰ ਗੁਰੂ ਤੇਰੀ ਝੋਲੀ ਭਰ ਕੇ ਨਵਾਜੇਗਾ। ਕਿਉਂਕਿ ਗੁਰੂ ਤੋਂ ਬਿਨਾਂ ਪਤਾ ਲੱਗ ਗਿਆ ਗੁਰੂ ਕੋਲ ਆ ਕੇ, ਬਿਨ ਗੁਰ ਪ੍ਰੇਮ ਨਾ ਲੱਭਈ ਜਨ ਵੇਖੋ ਮਨ ਨਿਰਜਾਸ। ਨਿਰਜਾਸ ਕਹਿੰਦੇ ਨੇ ਨਿਰਣਾ, ਨਖੇੜਾ।
ਹੇ ਸੱਜਣੋ, ਆਪਣੇ ਮਨ ਵਿੱਚ ਇਸ ਗੱਲ ਦਾ ਨਿਰਣਾ ਕਰਕੇ ਵੇਖ ਲਓ, ਗੁਰੂ ਤੋਂ ਬਿਨਾਂ ਪ੍ਰਭੂ ਦਾ ਪਿਆਰ ਹਾਸਲ ਨਹੀਂ ਹੁੰਦਾ। ਗੁਰੂ ਨੇ ਹੀ ਪ੍ਰਮਾਤਮਾ ਨੂੰ ਮਿਲਾਉਣਾ ਹੈ, ਸੱਚੇ ਗੁਰੂ ਤੋਂ ਬਿਨਾਂ ਕੋਈ ਨਹੀਂ ਮਿਲਾ ਸਕਦਾ। ਹਰ ਗੁਰ ਵਿੱਚ ਆਪ ਰਖਿਆ, ਹਰ ਮੇਲੇ ਗੁਰ ਸਾਬਾਸ਼। ਕਿਉਂ? ਕਿਉਂਕਿ ਪ੍ਰਮਾਤਮਾ ਨੇ ਗੁਰੂ ਵਿੱਚ ਆਪਣੇ ਆਪ ਨੂੰ ਟਿਕਾਇਆ ਹੋਇਆ ਹੈ। ਗੁਰੂ ਹੀ ਉਸ ਨਾਲ ਮਿਲਾਉਂਦਾ ਹੈ ਤੇ ਗੁਰੂ ਦੀ ਵਡਿਆਈ ਕਰੋ, ਗੁਰੂ ਦੀਆਂ ਸਿਫਤਾਂ ਕਰੋ। ਸਾਗਰ ਭਗਤ ਭੰਡਾਰ ਹਰ ਪੂਰੇ ਸਤਿਗੁਰ ਪਾਸ। ਪੂਰੇ ਗੁਰੂ ਦੇ ਕੋਲ ਪ੍ਰਮਾਤਮਾ ਦੀ ਭਗਤੀ ਦੇ ਸਮੁੰਦਰ ਖਜ਼ਾਨੇ ਭਰੇ ਪਏ ਹਨ, ਮੌਜੂਦ ਨੇ। ਜਿਹੜਾ ਗੁਰੂ ਕੋਲ ਸਿੱਖ ਜਾਂਦਾ, ਗੁਰੂ ਕੀ ਕਰਦਾ? ਸਤਿਗੁਰ ਤੁਠਾ ਖੋਲ ਦੇ ਮੁਖ ਗੁਰਮੁਖ ਹਰ ਪ੍ਰਗਾਸ। ਜਿਸ ਗੁਰਮੁਖ ਮਨੁੱਖ ਉੱਤੇ ਗੁਰੂ ਮਿਹਰਬਾਨ ਹੁੰਦਾ, ਤਰੁੱਠਦਾ ਹੈ, ਇਹ ਖਜ਼ਾਨੇ ਖੋਲ ਕੇ ਉਸ ਨੂੰ ਦੇ ਦਿੰਦਾ। ਆਪਾਂ ਪੜ੍ਹਦੇ ਹਾਂ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਕੀ ਦਿੰਦਾ ਜੀ? ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਇਹ ਦਿੰਦਾ ਆਪਣੇ ਘਰ ਚੋਂ। ਕਿਤੇ ਭੁਲੇਖਾ ਖਾ ਲਓ ਇਹਨਾਂ ਪੰਕਤੀਆਂ ਨਾਲ ਵੀ ਉਹ ਧਨ ਦੇ ਦੇਗਾ, ਦਾਣੇ ਦੇ ਦੇਗਾ, ਮਾਇਆ ਦੇ ਦੇਗਾ, ਸੋਨਾ ਚਾਂਦੀ ਨਹੀਂ। ਸਿਫਤ ਸਲਾਹ ਦੀ ਗੱਲ ਕੀਤੀ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਨਾਮ ਦਾ ਧਨ ਦਿੰਦਾ ਗੁਰੂ। ਫਿਰ ਖਜ਼ਾਨੇ ਖੋਲ੍ਹ ਕੇ ਦਿੰਦਾ, ਮੂੰਹ ਉਸ ਨੂੰ ਉਪਦੇਸ਼ ਕਰਦਾ, ਜਿਸ ਕਰਕੇ ਉਹਦੇ ਅੰਦਰ ਰੱਬੀ ਨੂਰ ਜਿਹੜਾ ਉਹ ਪ੍ਰਗਟ ਹੋ ਜਾਂਦਾ ਹੈ। ਗੁਰੂ ਤੇ ਉਪਦੇਸ਼ ਦਾ। ਪਰ ਸਾਹਿਬ ਕਹਿਣ ਲੱਗੇ, ਜਿਹੜਾ ਗਿਆ ਹੀ ਨਹੀਂ ਗੁਰੂ ਕੋਲ, ਗੁਰਮੁਖ ਹੀ ਨਹੀਂ ਬਣਿਆ। ਮਨਮੁਖ ਭਾਗ ਵਿਹੂਣਿਆ ਤਿਖ ਮੂਈਆ ਕੰਧੀ ਪਾਸ। ਮਨਮੁਖ ਆਪਣੇ ਮਨ ਦੇ ਪਿੱਛੇ ਤੁਰਨ ਵਾਲੀ ਜੀਵ ਇਸਤਰੀ, ਤਿਖ ਕਹਿੰਦੇ ਨੇ ਤ੍ਰੇਹ ਤ੍ਰਿਸ਼ਨਾ, ਮੁਈਆ ਮਰ ਗਈ, ਆਤਮਿਕ ਮੌਤੇ ਮਰੀ ਉਹ, ਕੰਧੀ ਪਾਸ ਸਰੋਵਰ ਦੇ ਕੰਢੇ ਤੇ। ਸਾਹਿਬ ਆਖਿਆ ਕੋਈ ਸਰੋਵਰ ਦੇ ਕੰਢੇ ਤੇ ਪਿਆਸਾ ਬੈਠਾ ਹੋਵੇ, ਬੈਠਾ ਸੀ ਇੱਕ, ਬੜੀ ਪਿਆਸ ਲੱਗੀ, ਉੱਚੀ ਉੱਚੀ ਕੁਰਲਾ ਲਿਆ ਕਿ ਕੋਈ ਪਾਣੀ ਦੀ ਘੁੱਟ ਦੇ ਦੇ। ਕਿਸੇ ਨੇ ਨਹੀਂ ਪੁੱਛਿਆ, ਨੇੜੇ ਕੋਈ ਆਏ ਨਹੀਂ ਸੀ, ਕੋਈ ਨਹੀਂ ਆਇਆ। ਜੇ ਕੋਈ ਆਉਂਦਾ ਹੈ ਤੇ ਉਹ ਵੇਖ ਕੇ ਹੱਸਦਾ ਚਲਾ ਜਾਂਦਾ ਵੀ ਪਾਗਲ ਹੋ ਗਿਆ ਹੈ, ਸਰੋਵਰ ਤੇ ਬੈਠਾ ਪਾਣੀ ਨਹੀਂ ਪੀ ਰਿਹਾ। ਰਾਜੇ ਦਾ ਪੁੱਤਰ ਸੀ। ਉਹਨੇ ਆਖਿਆ ਮੇਰੀ ਮੌਤ ਹੋ ਜਾਣੀ ਹੈ, ਕੋਈ ਬਚਾ ਲਓ ਮੈਨੂੰ, ਪਾਣੀ ਦਾ ਘੁੱਟ ਪਿਆ ਦਿਓ। ਸਾਰੇ ਹੱਸਦੇ ਨੇ, ਲੰਘ ਜਾਂਦੇ ਨੇ। ਇੱਕ ਰੱਬੀ ਨੂਰ ਨਾਲ ਭਰਿਆ ਹੋਇਆ, ਰੱਬੀ ਪਿਆਰ ਦੇ ਨਾਲ, ਰੱਬੀ ਸਨੇਹ ਦੇ ਨਾਲ ਭਰਿਆ ਫਕੀਰ ਆਇਆ। ਉਹਨੇ ਆਖਿਆ ਵੀ ਪਾਣੀ ਦੀ ਆਵਾਜ਼ਾਂ ਕਿਉਂ ਮਾਰ ਰਿਹਾ? ਪਾਣੀ ਦੇ ਕਿਨਾਰੇ ਤੇ ਬੈਠਾ ਹੈ, ਸਰੋਵਰ ਦੇ ਕੰਢੇ ਤੇ ਹੈ। ਕਹਿੰਦਾ ਨਹੀਂ, ਤੁਸੀਂ ਪਿਆ ਦਿਓ, ਬੜਾ ਪਿਆਸਾ ਹਾਂ, ਮਰ ਜਾਵਾਂਗਾ ਜੇ ਤੁਸੀਂ ਪਾਣੀ ਨਾ ਦਿੱਤਾ। ਉਹਨੇ ਆਖਿਆ ਕਾਰਨ ਦੱਸ ਕਿ ਸਰੋਵਰ ਤੋਂ ਕਿਉਂ ਨਹੀਂ ਪੀਂਦਾ? ਕਹਿਣ ਲੱਗਾ ਝੁਕਣਾ ਪੈਣਾ ਹੈ, ਮੈਂ ਰਾਜੇ ਦਾ ਪੁੱਤਰ ਹਾਂ, ਅੱਜ ਤੱਕ ਮੇਰੀ ਇਹ ਗਰਦਨ ਕਿਸੇ ਦੇ ਸਾਹਮਣੇ ਨਹੀਂ ਝੁਕੀ।
ਤੁਸੀਂ ਕਹਿੰਦੇ ਹੋ ਪਾਣੀ ਪੀਣਾ ਸਰੋਵਰ ਤੋਂ, ਮੇਰੇ ਤੇ ਅਨੇਕਾਂ ਨੌਕਰ ਨੇ, ਸ਼ਿਕਾਰ ਖੇਡਦਾ ਸਾਂ, ਇਕੱਲਾ ਰਹਿ ਗਿਆ, ਉਹ ਪਾਸੇ ਚਲੇ ਗਏ ਨੇ ਖੇਡਦੇ ਖੇਡਦੇ, ਪਿਆਸ ਜ਼ਿਆਦਾ ਲੱਗ ਗਈ, ਪਾਣੀ ਦਾ ਪ੍ਰਬੰਧ ਨਹੀਂ। ਮੇਰੀ ਸ਼ਾਇਦਾ ਮੇਰੇ ਸਾਥੀ ਮੈਥੋਂ ਵਿਛੜ ਗਏ ਨੇ, ਉਹ ਆਉਣਗੇ, ਮੇਰੀ ਆਵਾਜ਼ ਸੁਣ ਕੇ ਪਾਣੀ ਪਿਆ ਦੇਣਗੇ। ਫਕੀਰ ਨੇ ਆਖਿਆ, ਇੰਨੇ ਚਿਰ ਤੱਕ ਤੇਰੀ ਮੌਤ ਹੋ ਜਾਏਗੀ, ਫਿਰ ਪਾਣੀ ਦਾ ਕੀ ਕਰੇਗਾ? ਉਹਨੇ ਆਖਿਆ, ਝੁਕਣਾ ਸਿੱਖ। ਰਹਿਮਤ ਕੀਤੀ, ਇਹ ਉੱਠਿਆ, ਬੁੱਕ ਪਾਣੀ ਦਾ ਭਰਿਆ ਪੀਤਾ। ਕਹਿੰਦਾ, ਫਕੀਰਾ ਬਹੁਤ ਵਧੀਆ ਕੀਤਾ, ਮੈਨੂੰ ਅੱਜ ਤੂੰ ਬੜਾ ਕੁਝ ਸਿਖਾ ਗਿਆ। ਇਹ ਫਕੀਰ ਕਹਿੰਦਾ, ਮੈਂ ਦੁਨੀਆ ਦੇ ਲੋਕਾਂ ਨੂੰ ਇਹੋ ਸਿਖਾਉਣ ਆਇਆ, ਹੰਕਾਰ ਵਿੱਚ, ਲਬ ਵਿੱਚ, ਲੋਭ ਵਿੱਚ ਦੁਨੀਆ ਦੇ ਲੋਕ ਸੜ ਸੜ ਕੇ ਮਰ ਰਹੇ ਨੇ। ਬਾਬਾ ਕਹਿੰਦਾ, ਇਹ ਫਕੀਰ ਸੀ ਬਾਬੇ ਨਾਨਕ ਰੂਪੀ, ਉਹਨਾਂ ਦੀ ਜੋਤ, ਉਹਨਾਂ ਦਾ ਦਿੱਤਾ ਗਿਆਨ ਇਸ ਵਿਅਕਤੀ ਵਿੱਚ ਕੰਮ ਕਰਦਾ ਹੈ। ਤੇ ਜਦੋਂ ਬਾਬਾ ਧਰਤੀ ਤੇ ਤੱਕਦਾ, ਉਹ ਤੇ ਇੱਕ ਸੀ, ਅਸੀਂ ਸਾਰੇ ਮਰ ਰਹੇ ਸਾਂ। ਬਾਬਾ ਕਹਿੰਦਾ, ਬਾਬਾ ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸਾਈ, ਈਰਖਾ ਦਵੈਤ ਸਾੜੇ ਦੀ ਅੱਗ ਦੇ ਵਿੱਚ ਸਮੁੱਚੀ ਦੁਨੀਆ ਸੜ ਰਹੀ ਸੀ। ਅੱਜ ਵੀ ਉਹੀ ਹਾਲ ਹੈ। ਅੱਜ ਪਰਿਵਾਰਕ ਪੱਖ ਜਿਹੜਾ ਇੰਨਾ ਉਹਦੇ 'ਚ ਨਿਗਾਰ ਆ ਗਿਆ, ਪ੍ਰੇਮ ਰਿਹਾ ਹੀ ਨਹੀਂ, ਮੋਹ ਆਪਸੀ ਪਿਆਰ ਇਹ ਖੰਭ ਲਾ ਕੇ ਉੜ ਚੁੱਕੇ ਨੇ। ਕਿਉਂ? ਕਿਉਂਕਿ ਸਾਡੇ ਕੋਲ ਪਰਮੇਸ਼ਰ ਦਾ ਚਿੰਤਨ ਨਹੀਂ। ਜਿਨ੍ਹਾਂ ਨੂੰ ਤੁਸੀਂ ਜਨਮ ਦਿੱਤਾ ਉਹ ਵੀ ਤੁਹਾਡੇ ਨਾਲ ਪਿਆਰ ਨਹੀਂ ਕਰਦੇ, ਉਹ ਵੀ ਆਪਣੇ ਮਕਸਦਾਂ ਕਰਕੇ ਤੁਹਾਡੇ ਨਾਲ ਜੁੜੇ ਨੇ। ਤੇ ਸਤਿਗੁਰ ਆਖਿਆ, ਮਨਮੁਖ ਜਿਹੜਾ ਹੈ ਆਪਣੇ ਮਨ ਦੇ ਪਿੱਛੇ ਤੁਰਨ ਵਾਲੀ ਜਿਹੜੀ ਜੀਵ ਇਸਤਰੀ ਹੈ ਉਹ ਬਦਕਿਸਮਤ ਹੈ। ਉਹ ਗੁਰੂ ਦੇ ਨੇੜੇ ਹੁੰਦਿਆਂ ਵੀ ਆਤਮਿਕ ਮੌਤ 'ਤੇ ਮਰੀ ਰਹਿੰਦੀ ਹੈ। ਜਿਵੇਂ ਕੋਈ ਸਰੋਵਰ ਦੇ ਕੰਢੇ ਕੋਲ ਹੁੰਦਿਆਂ ਵੀ ਧਿਆਇਆ ਮਰ ਜਾਏ, ਪਰ ਗੁਰੂ ਜਿਹੜਾ ਬੜਾ ਬੇਅੰਤ ਹੈ। ਗੁਰ ਦਾਤਾ ਦਾਤਾਰ ਹੈ, ਹਉ ਮੰਗੋ ਦਾਨ ਗੁਰ ਪਾਸ। ਸਾਹਿਬ ਆਖਿਆ, ਮੈਂ ਗੁਰੂ ਤੋਂ ਨਾਮ ਦਾ ਦਾਨ ਮੰਗਣਾ, ਉਹਦੇ ਤੋਂ ਖੈਰ ਮੰਗਣਾ, ਕਿਉਂਕਿ ਸਾਰੀਆਂ ਦਾਤਾਂ ਦੇਣ ਦੇ ਸਮਰੱਥ ਹੈ, ਸਭਨਾ ਗੱਲਾਂ ਸਮਰੱਥ ਸੁਆਮੀ। ਚਿਰੀ ਵਿਛੁੰਨਾ ਮੇਲ ਪ੍ਰਭ ਮੈਂ ਮਨ ਤਨ ਵਡੜੀ ਆਸ। ਕੀ ਮੰਗਿਆ ਜੀ? ਕਹਿਣ ਲੱਗੇ, ਦਾਤਾ ਮੈਂ ਬੜੇ ਚਿਰਾਂ ਤੋਂ ਵਿਛੜਿਆ ਤੇਰੇ ਤੋਂ, ਬਹੁਤ ਜਨਮ ਵਿਛਰੇ ਥੇ ਮਾਧੋ। ਫਿਰ ਕੀ ਮੰਗਿਆ ਜੀ? ਇਹ ਜਨਮ ਤੁਮਾਰੇ ਲੇਖੇ, ਇਹ ਜੀਵਨ ਤੇਰੇ ਲੇਖੇ ਚ ਲਾਣਾ ਚਾਹੁੰਦਾ, ਤੇ ਲਾਇਆ ਜੀ। ਉੱਥੇ ਤੇ ਪਾਰਸ ਕੋਈ ਧਰ ਕੇ ਚਲਾ ਜਾਂਦਾ, ਸਾਲ ਬਾਅਦ ਆਉਂਦਾ ਹੈ। ਇਹ ਹੁਣ ਤੇ ਰਵਿਦਾਸ ਅਮੀਰ ਹੋ ਗਿਆ ਹੋਵੇਗਾ। ਕਹਿਣ ਲੱਗੇ ਪਾਰਸ ਕਹਿਣ ਲੱਗੇ, ਜਿੱਥੇ ਧਰ ਗਿਆ ਉੱਥੇ ਵੇਖ ਫਰੋਲ ਲੈ, ਉੱਥੇ ਪਿਆ ਹੋਵੇਗਾ, ਮਿੱਟੀ ਮੁੱਟੀ ਪਈ ਹੋਵੇਗੀ, ਉੱਥੇ ਚੁੱਕ ਲੈਂਦਾ। ਕਹਿੰਦਾ ਜੀ ਵਰਤੋਂ ਨਹੀਂ ਕੀਤੀ। ਕਹਿਣ ਲੱਗੇ ਵਰਤੋਂ ਨਾਮ ਧਨ ਦੀ ਕਰਨਿਆਂ ਦੀ ਲੋੜ ਨਹੀਂ।
ਇੱਥੇ ਸਤਿਗੁਰੂ ਰਾਮਦਾਸ ਜੀ ਸਾਹਿਬ ਜੀ ਕਹਿੰਦੇ ਨੇ ਕਿ ਮੈਨੂੰ ਚਿਰ ਤੋਂ ਵਿਛੜੇ ਹੋਏ ਨੂੰ ਪ੍ਰਭੂ ਮਿਲਾ ਦੇ, ਮੇਰੇ ਮਨ ਵਿੱਚ ਉਹਦੇ ਪ੍ਰਤੀ ਸਨੇਹ ਹੈ, ਮੇਰੇ ਹਿਰਦੇ ਵਿੱਚ ਉਹਨੂੰ ਮਿਲਣ ਦੀ ਬੜੀ ਤਾਂਘ ਹੈ। ਜੇ ਗੁਰੂ ਨੂੰ ਚੰਗਾ ਲੱਗੇ, ਗੁਰ ਭਾਵੈ ਸੁਣ ਬੇਨਤੀ ਜਨ ਨਾਨਕ ਕੀ ਅਰਦਾਸ। ਹੇ ਗੁਰੂ ਜੀ, ਜੇ ਤੈਨੂੰ ਭਾਉਂਦਾ ਹੈ, ਜੇ ਤੈਨੂੰ ਚੰਗਾ ਲੱਗਦਾ ਹੈ, ਦਾਸ ਨਾਨਕ ਦੀ ਇਹ ਅਰਦਾਸ ਹੈ ਕਿ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ। ਮੈਂ ਹਰੀ ਦੇ ਗੁਣ ਗਾਵਾਂ, ਉਹਦਾ ਚਿੰਤਨ ਕਰਾਂ, ਉਹਦੀ ਅਰਾਧਨਾ ਵਿੱਚ ਜੁੜਾਂ। ਗੁਰੂ ਦਇਆ ਕਰੇ, ਸਾਨੂੰ ਉਹਦੀ ਅਰਾਧਨਾ ਕਰਨ ਦੀ ਜਾਚ ਆਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਜੋਗੇ ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ।